ਹਾਂਜੀ student, welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇੱਕ ਰੌਲਾ ਪੈ ਰਿਹਾ, ਈ ਟੀ ਟੀ ਉਨਾਹਠ ਚੁਰਾਨਵੇਂ ਭਰਤੀ ਆ ਜਿਹੜੀ, ਕਹਿੰਦੇ ਵੀ ਉਹਦਾ ਪੇਪਰ A ਰੱਦ ਹੋ ਗਿਆ। ਹੁਣ ਚਲੋ ਮੈਂ ਤੁਹਾਨੂੰ ਸਾਰੀ ਇੱਕ ਗੱਲ ਪੂਰੀ ਆਧਾਰ ਤੇ ਦੱਸਦਾ। ਹਰ ਇੱਕ ਜਿਹੜੀ ਆਪਾਂ ਜਿਹੜੀ ਤੁਹਾਡੇ ਇੱਕ ਨਿਊਜ਼ ਲਿਆਉਂਦੇ ਹੁੰਦੇ ਆ, ਉਹ ਅਥੈਂਟਿਕ ਹੀ ਲਿਆਉਂਦੇ ਹੁੰਦੇ ਆ। ਆਪਾਂ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਵੀਡੀਓ ਪਾਉਂਦੇ ਆ। ਇਹ ਨਹੀਂ ਹੈਗਾ ਆਪਾਂ ਭੱਜ ਕੇ ਵਿਊ ਲੈਣ ਦੇ ਮਾਰੇ ਵੀਡੀਓ ਤੁਹਾਨੂੰ ਪਾਈਏ। ਹੁਣ ਇਹਦਾ ਮੁੱਦਾ ਮੇਨ ਕੀ ਸੀ? ਚਲੋ ਇਹ ਇੱਕ ਗੱਲ ਸ਼ੋਰ ਹੋ ਗਈ ਜਮਾਂ, ਜਿਨ੍ਹਾਂ ਨੂੰ ਹਾਲੇ ਵੀ ਕੋਈ ਡਾਊਟ ਹੈ ਕਿ ਪੇਪਰ ਜਿਹੜਾ A ਹੈ ਪੰਜਾਬੀ ਦਾ ਕੁਆਲੀਫਾਈ ਪੇਪਰ ਸੀ, ਜਿਹੜਾ ਸੌ ਨੰਬਰ ਦਾ ਪੇਪਰ ਸੀ, ਜਿਹਤੋਂ ਪੰਜਾਹ ਅੰਕ ਲੈਣੇ ਸੀ, ਉਹ ਬਿਲਕੁਲ ਹੰਡਰਡ ਪਰਸੈਂਟ ਹਾਈ ਕੋਰਟ ਵੱਲੋਂ ਡਬਲ ਬੈਂਚ ਦੇ ਕੇਸ ਦੇ ਰਾਹੀਂ ਕੀ ਹੋ ਗਿਆ? ਉਹ ਰੱਦ ਹੋ ਗਿਆ। ਕੀ ਆ ਵੀ ਪੇਪਰ ਉਹ ਦੁਬਾਰਾ ਲਿਆਓ। ਕਿਹਦਾ ਦੁਬਾਰਾ ਲਿਆਊਗਾ? ਸਾਰੇ ਹੀ ਸਟੂਡੈਂਟਾਂ ਦਾ ਜਿਨ੍ਹਾਂ ਨੇ ਪੇਪਰ ਦਿੱਤਾ ਸੀ ਉਨਾਹਠ ਚੁਰਾਨਵੇਂ ਦੀ ਭਰਤੀ ਲਈ, ਸਾਰਿਆਂ ਦਾ ਹੀ ਦੁਬਾਰਾ ਪੇਪਰ ਲਿਆ ਜਾਊਗਾ। ਹੁਣ ਇੱਥੇ ਇੱਕ ਦੂਸਰੀ ਗੱਲ ਹੋਰ ਹੈ। ਦੂਸਰੀ ਗੱਲ ਕੀ ਹੈ? ਬਹੁਤ ਸਾਰਿਆਂ ਦੇ ਮਾਈਂਡ 'ਚ ਇਹ ਗੱਲਾਂ ਫਿਰ ਰਹੀਆਂ ਨੇ, ਜਿਨ੍ਹਾਂ ਨੇ ਉਨਾਹਠ ਚੁਰਾਨਵੇਂ ਈ ਟੀ ਟੀ ਵਾਲੇ, ਕਿ ਸੁਪਰੀਮ ਕੋਰਟ ਜਾ ਕੇ ਕੇਸ ਲੱਗੂਗਾ। ਬਹੁਤ ਸਾਰੇ ਕਹਿੰਦੇ ਵੀ ਰਿਪੀਲ ਪਊਗੀ। ਨੰਬਰ ਇੱਕ ਵੀ ਹਾਈ ਕੋਰਟ ਦੇ ਵਿੱਚ ਕਿਉਂਕਿ ਡਬਲ ਬੈਂਚ ਤੇ ਕੇਸ ਲੱਗਿਆ ਸੀ, ਉੱਥੇ ਤਾਂ ਲਗਭਗ ਕੁਝ ਬਣਦਾ ਨਹੀਂ ਪਿਆ। ਇਸ ਤੋਂ ਬਾਅਦ ਜੇ ਸੁਪਰੀਮ ਕੋਰਟ ਤੇ ਜਾਣ ਦੀ ਗੱਲ ਹੈਗੀ ਆ, ਜਿਨ੍ਹਾਂ ਨੇ ਕੇਸ ਲਾਇਆ ਸੀ, ਜੇਕਰ ਉਹਨਾਂ ਦੇ ਵਿਰੋਧੀਆਂ ਦੀ ਸੁਣੀ ਜਾਵੇ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਦੁਬਾਰਾ ਪੇਪਰ ਦੇ ਲਾਂਗੇ, ਅਸੀਂ ਦੁਬਾਰਾ ਪੇਪਰ ਦੇ ਲਾਂਗੇ, ਅਸੀਂ ਸੁਪਰੀਮ ਕੋਰਟ ਤੱਕ ਨਹੀਂ ਜਾਵਾਂਗੇ, ਕਿਉਂਕਿ ਜੇ ਸੁਪਰੀਮ ਕੋਰਟ ਤੱਕ ਅਸੀਂ ਪਹੁੰਚਾਂਗੇ ਤਾਂ ਹੋਣਾ ਕੀ ਆ ਕਿ ਭਰਤੀ ਹਮੇਸ਼ਾ ਲਈ ਹੀ ਲਟਕ ਜਾਊਗੀ, ਪਤਾ ਨਹੀਂ ਵੀ ਕਿੰਨੇ ਸਾਲ ਲੱਗ ਜਾਣ। ਤਾਂ ਜਿਸ ਦੇ ਵਿੱਚ ਕੀ ਆ, ਬਹੁਤ ਵੱਡਾ ਨੁਕਸਾਨ ਸਾਰੇ ਹੀ ਸਟੂਡੈਂਟਾਂ ਦਾ ਹੋ ਸਕਦਾ, ਵਿਰੋਧੀਆਂ ਦਾ ਤਾਂ ਵੀ ਅਸਲ ਸਾਰੇ ਹੀ ਇੱਕ ਦੂਜੇ ਦੇ ਵਿਰੋਧੀ ਨੇ। ਵੈਸੇ ਤਾਂ ਕੇਸ ਲਾਉਣ ਵਾਲੇ ਉਹ ਵਿਰੋਧੀ ਨੇ, ਜਿਨ੍ਹਾਂ ਨੇ ਰੱਦ ਕਰਾਇਆ ਉਹ ਵੀ ਇੱਕ ਦੂਜੇ ਦੇ ਵਿਰੋਧੀ ਨੇ। ਕਹਿੰਦਾ ਇਹਨਾਂ ਦਾ ਸਾਰਿਆਂ ਦਾ ਹੀ ਨੁਕਸਾਨ ਹੋ ਜਾਣਾ। ਸੋ ਇਸ ਕਰਕੇ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਚਾਂਸ ਨੇ ਕਿ ਕੇਸ ਜਿਹੜਾ ਸੁਪਰੀਮ ਕੋਰਟ 'ਚ ਨਹੀਂ ਜਾਊਗਾ, ਪੇਪਰ ਹੀ ਦੁਬਾਰਾ ਲਿਆ ਜਾਊਗਾ। ਹੁਣ ਪੇਪਰ A ਆ ਜਿਹੜਾ ਤੁਹਾਡਾ ਦੁਬਾਰਾ ਤਾਂ ਲਿਆ ਜਾਊਗਾ, ਇਹਦੀ ਤੁਸੀਂ ਤਿਆਰੀ ਕਿਵੇਂ ਕਰਨੀ ਹੈ? ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਆਪਣੇ ਚੈਨਲ ਤੇ ਨਾ ਤਿਆਰੀ ਕਰਵਾਈ ਸੀ ਆਪਾਂ ਤੁਹਾਨੂੰ, ਸੌ ਦੇ ਵਿੱਚੋਂ ਅੱਸੀ ਅੰਕਾਂ ਦਾ ਪੇਪਰ ਬਿਲਕੁਲ ਸਬੂਤ ਰਾਹੀਂ ਤੁਹਾਨੂੰ ਮੈਂ ਇੱਥੇ ਦਿਖਾਊਂਗਾ। ਸਬੂਤ ਤੁਹਾਨੂੰ ਸਾਰੇ ਪੇਸ਼ ਹੋਣਗੇ ਵੀ ਸੌ ਦੇ ਵਿੱਚੋਂ ਅੱਸੀ ਕੁਐਸਚਨ ਆਪਣੇ ਕਿਰਾਏ 'ਚੋਂ ਆਏ ਸੀ। ਤੇ ਤੁਹਾਡੇ ਵਾਸਤੇ ਇੱਕ ਖੁਸ਼ਖਬਰੀ ਇਹ ਵੀ ਫ੍ਰੀ ਦੇ ਵਿੱਚ ਤਿਆਰੀ ਕਰੋਗੇ ਤੁਸੀਂ, ਕੱਲ੍ਹ ਤੋਂ ਲਾਓ ਜਾਂ ਪਰਸੋਂ ਤੋਂ ਗਿਆਰਾਂ ਵਜੇ ਡੇਲੀ ਕਲਾਸ ਫ੍ਰੀ ਦੇ ਵਿੱਚ ਤਿਆਰੀ ਕਰਾਉਂਗੇ। ਕਿਵੇਂ ਕਰੋਗੇ ਉਹ ਵੀ ਤੁਹਾਨੂੰ ਦੱਸੂਗਾ। ਉਦੋਂ ਪਹਿਲਾਂ ਇਸ ਤੇ ਆਪਾਂ ਮੁੱਦੇ ਤੇ ਗੱਲ ਕਰ ਲਈਏ ਮੇਨ ਤੌਰ ਤੇ। ਹੁਣ ਇੱਥੇ ਗੱਲ ਸ਼ੋਰ ਹੋ ਚੁੱਕੀ ਹੈ ਵੀ ਤੁਹਾਡਾ ਪੇਪਰ ਹਾਈ ਕੋਰਟ ਨੇ ਲਿਖ ਦਿੱਤਾ, ਉਹਨਾਂ ਦੇ ਜਿਹੜੇ ਆਰਡਰ ਸੀ ਆ ਤੁਸੀਂ ਦੇਖ ਸਕਦੇ ਹੋ, ਇਹ ਆਰਡਰ ਵਗੈਰਾ ਹੈਗੇ ਨੇ, ਠੀਕ ਹੈ, ਜ਼ਿਆਦਾ ਇੱਥੇ ਗੱਲ ਨਹੀਂ ਕਰਾਂਗੇ। ਆਰਡਰਾਂ ਤੇ ਇਹ ਲਿਖਿਆ ਗਿਆ ਵੀ ਜਿਹੜਾ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਪੇਪਰ ਲਿਆ ਜਾਵੇ, ਠੀਕ ਹੈ। ਦੇਖੋ ਹਜੇ ਤਾਂ ਇਲੈਕਸ਼ਨ ਚੱਲ ਰਹੇ ਹੈਗੇ ਆ, ਇਲੈਕਸ਼ਨ ਲਗਭਗ ਐਂ ਸਮਝੋ ਡੇਢ ਕੁ ਮਹੀਨਾ ਤਾਂ ਲਗਭਗ ਤੁਸੀਂ ਇੱਕ ਜੂਨ ਮਈ ਤੱਕ ਤਾਂ ਜਿੰਨਾ ਟਾਈਮ ਮੰਨ ਲਓ ਵੀ ਪ੍ਰਧਾਨ ਮੰਤਰੀ ਸਹੁੰ ਨਹੀਂ ਚੱਕਦੇ ਆਪਣੇ ਦੇਸ਼ ਦੇ ਨਵੇਂ, ਓਨਾ ਟਾਈਮ ਤਾਂ ਸਮਝ ਲਓ ਵੀ ਪੇਪਰ ਨਹੀਂ ਆਊਗਾ। ਉਸ ਤੋਂ ਬਾਅਦ ਹੀ ਤੁਹਾਡਾ ਪੇਪਰ ਹੋਊਗਾ। ਤੁਹਾਡੇ ਕੋਲੇ ਸਮਾਂ ਹੈਗਾ ਕਿ ਦੁਬਾਰਾ ਪੇਪਰ ਲਈ ਤਿਆਰੀ ਕਰਨ ਦਾ ਸਮਾਂ ਕਾਫੀ ਦਿੱਤਾ ਗਿਆ। ਹੁਣ ਇੱਕ ਗੱਲ ਬਹੁਤ ਸਾਰਿਆਂ ਦੇ ਦਿਮਾਗ 'ਚ ਇਹ ਗੱਲ ਹੈ ਵੀ ਇਹ ਪੇਪਰ ਰੱਦ ਕਿਉਂ ਹੋਇਆ।
ਇਹਦੇ ਵਿੱਚ ਅਸਲ ਦੇ ਵਿੱਚ ਮੁੱਦਾ ਇਹ ਪਾਇਆ ਗਿਆ ਕਿ ਵੀ ਜਿਹੜਾ ਸਿਲੇਬਸ ਦੇ ਅਕੋਰਡਿੰਗ ਪੇਪਰ ਨਹੀਂ ਆਇਆ। ਕਹਿਣ ਦਾ ਮਤਲਬ ਵੀ ਇੱਥੇ ਦੇਖਣ 'ਚ ਇਹ ਆ ਰਿਹਾ ਕਿ ਗ੍ਰਾਮਰ ਘੱਟ ਪਾਈ ਗਈ ਹੈ, ਸਾਹਿਤ ਜ਼ਿਆਦਾ ਪਾਇਆ ਗਿਆ। ਚਲੋ ਹੁਣ ਨੈਕਸਟ ਪੇਪਰ ਕਿਸ ਤਰ੍ਹਾਂ ਦਾ ਬਣ ਕੇ ਆਉਂਦਾ, ਜ਼ਿਆਦਾ ਗ੍ਰਾਮਰ ਆਉਂਦੀ ਹੈ, ਗ੍ਰਾਮਰ ਹਾਈ ਲੈਵਲ ਆਉਂਦੀ ਹੈ, ਜਾਂ ਸਾਹਿਤ ਕਿੰਨਾ ਆਉਂਦਾ, ਜਾਂ ਪੇਪਰ ਨੂੰ ਅਕੋਰਡਿੰਗ ਟੂ ਸਿਲੇਬਸ ਦੇ ਅਕੋਰਡਿੰਗ ਵੰਡਿਆ ਜਾਂਦਾ, ਤਾਂ ਹਰ ਇੱਕ ਚੀਜ਼ ਉਹ ਤੁਹਾਨੂੰ ਆਪਣੀ ਤਿਆਰੀ ਕਰਨੀ ਹੀ ਪਏਗੀ ਸਿਲੇਬਸ ਦੇ ਅਕੋਰਡਿੰਗ, ਠੀਕ ਹੈ। ਤੇ ਇੱਕ ਚੀਜ਼ ਤੁਸੀਂ ਆਹ ਦੇਖੋ, ਸਟੇਟਮੈਂਟ ਤੁਹਾਡੇ ਸਾਹਮਣੇ ਹੈਗੀ ਹੈ ਸਾਰੀ, ਬਿਲਕੁਲ ਇਹ ਅਫੀਸ਼ੀਅਲ ਚੀਜ਼ਾਂ ਹੈਗੀਆਂ। ਇਹ ਅਖਬਾਰ 'ਚ ਵੀ ਆ ਚੁੱਕਿਆ ਵੀ ਜਿਹੜਾ ਪੰਜਾਹ ਫੀਸਦੀ ਜਿਹੜੇ ਯੋਗਤਾ ਵਾਲਾ ਟੈਸਟ ਸੀ ਉਹ ਰੱਦ ਹੋ ਚੁੱਕਿਆ, ਠੀਕ ਹੈ, ਉਹ ਦੁਬਾਰਾ ਲਿਆ ਜਾਊਗਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਆਹ ਵੀਡੀਓ ਦੇਖੋ, ਤੁਹਾਡੇ ਸਾਹਮਣੇ ਵੀਡੀਓ ਹੈ ਇਹ। ਜਦੋਂ ਤੁਹਾਡਾ ਪੇਪਰ ਹੋਇਆ ਸੀ ਨਾ, ਆਨਸਰ ਕੀ ਨਹੀਂ ਤੁਹਾਡੀ ਆਈ ਸੀ ਅਫੀਸ਼ੀਅਲ। ਅਫੀਸ਼ੀਅਲ ਆਨਸਰ ਕੀ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀ ਜਿਹਤੇ ਮੈਂ ਲਿਖਿਆ ਸੀ ਕਿ ਪੰਜਾਬੀ ਪੇਪਰ A ਸੌ ਚੋਂ ਅੱਸੀ ਅੰਕ ਪੱਕੇ। ਮੈਂ ਤੁਹਾਨੂੰ ਇਸ ਵੀਡੀਓ 'ਚ ਸਬੂਤ ਦਿਖਾਏ ਹੋਇਆ, ਇਹ ਵੀਡੀਓ ਸਰਚ ਮਾਰ ਲਿਓ YouTube ਦੇ ਉੱਪਰ, ਆਪਣੇ ਚੈਨਲ ਦੇ ਉੱਪਰ। ਇਸ ਵੀਡੀਓ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਦੂੰਗਾ ਵੀ ਆਪਣੇ ਕਰਾਏ ਹੋਏ ਵਿੱਚੋਂ ਡਾਇਰੈਕਟ ਡਾਇਰੈਕਟ ਅੱਸੀ ਕੁਐਸਚਨ ਆਏ ਸੀ, ਸੌ ਦੇ ਵਿੱਚੋਂ ਅੱਸੀ ਕੁਐਸਚਨ ਡਾਇਰੈਕਟ ਆਏ ਸੀ। ਤੇ ਹੁਣ ਵੀ ਆਪਾਂ ਤਿਆਰੀ ਕਰਵਾ ਰਹੇ ਹਾਂ ਬਿਲਕੁਲ ਫ੍ਰੀ ਦੇ ਵਿੱਚ। ਕੱਲ ਨੂੰ ਗਿਆਰਾਂ ਵਜੇ ਡੇਲੀ ਕਲਾਸ ਲੱਗਿਆ ਕਰੂਗੀ ਗਿਆਰਾਂ ਵਜੇ। ਸਟਾਰਟ ਕਿੱਥੋਂ ਕਰਾਂਗੇ ਆਪਾਂ? ਸਟਾਰਟ ਕਿੱਥੋਂ ਕਰਾਂਗੇ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਵਾਰੀ ਸਿਲੇਬਸ ਨੂੰ ਸਟਾਰਟ ਕਿੱਥੋਂ। ਜਿਵੇਂ ਕਿ ਤੁਹਾਡਾ ਆਹ ਵਾਲਾ ਸਿਲੇਬਸ ਹੈਗਾ, ਦੇਖ ਸਕਦੇ ਹੋ, ਸੌ ਕੁੱਲ ਅੰਕ ਸੌ ਸੀ ਤੇ ਸੌ ਹੀ ਮਿੰਟ ਤੇ ਸੀ, ਇੱਕ ਮਿੰਟ 'ਚ ਇੱਕ ਕੁਐਸਚਨ ਕਰਨਾ ਸੀ। ਆ ਦੇਖੋ, ਆ ਸਾਰਾ ਤੁਹਾਨੂੰ ਕਰਵਾਇਆ ਹੋਇਆ ਸੀ ਇਹ, ਠੀਕ ਹੈ, ਆਪਣੇ ਚੈਨਲ ਦੇ ਉੱਪਰ, ਠੀਕ ਹੈ। ਸੋ ਆਪਾਂ ਉਦੋਂ ਪੇਡ ਕੋਰਸ 'ਚ ਕਰਵਾਇਆ ਸੀ, ਬਟ ਹੁਣ ਆਪਾਂ ਤੁਹਾਨੂੰ ਫ੍ਰੀ ਕਰਵਾਵਾਂਗੇ ਸਾਰਾ ਕੁਝ ਇਹ। ਗਿਆਰਾਂ ਵਜੇ ਡੇਲੀ ਕਲਾਸ, ਲਾਈਵ ਹੋਵੇ ਕਲਾਸ ਚਾਹੇ ਆਫਲਾਈਨ ਹੋਵੇ, ਬਿਲਕੁਲ ਫ੍ਰੀ ਕਰਾਵਾਂਗੇ ਆਪਣੇ ਚੈਨਲ ਤੇ। ਹੁਣੇ ਸਬਸਕ੍ਰਾਈਬ ਕਰ ਲਓ। ਆਪਾਂ ਸਟਾਰਟ ਕਰਾਂਗੇ ਲੈਕਚਰ, ਚਾਹੇ ਕੱਲ ਨੂੰ ਲੈਕਚਰ ਹੋ ਜੇ, ਜੇ ਕੱਲ ਨੂੰ ਨਹੀਂ ਹੁੰਦਾ ਤਾਂ ਪੱਕਾ ਪਰਸੋਂ ਨੂੰ ਗਿਆਰਾਂ ਵਜੇ ਸਟਾਰਟ ਕਰਾਂਗੇ। ਇੱਥੋਂ ਸਟਾਰਟ ਕਰਾਂਗੇ ਵਿਆਕਰਨ ਤੋਂ, ਕਿਉਂਕਿ ਮੁੱਦਾ ਇਹੀ ਉੱਠਿਆ ਸੀ ਵੀ ਵਿਆਕਰਨ ਘੱਟ ਆਈ ਹੈ, ਤੇ ਆਪਾਂ ਸਟਾਰਟ ਹੀ ਵਿਆਕਰਨ ਤੋਂ ਕਰਾਂਗੇ ਵੀ ਇਨ ਫਿਊਚਰ ਜਿਹੜੇ ਪੇਪਰ 'ਚ ਚਾਂਸ ਬਣਦੇ ਆ ਵੀ ਵਿਆਕਰਨ ਜ਼ਿਆਦਾ ਆਊਗੀ। ਇੱਥੋਂ ਸਟਾਰਟ ਕਰਾਂਗੇ ਇਸ ਚੀਜ਼ ਤੋਂ, ਠੀਕ ਹੈ, ਇਸ ਚੀਜ਼ ਤੋਂ ਸਟਾਰਟ ਕਰਾਂਗੇ। ਟੌਪਿਕ ਵਾਈਜ਼ ਸਾਰਾ ਹੀ ਤੁਹਾਡਾ ਜਿਹੜਾ ਸਿਲੇਬਸ ਕੰਪਲੀਟ ਕਰਵਾਵਾਂਗੇ ਇੱਥੇ ਤੱਕ, ਲਾਸਟ ਤੱਕ, ਜਿਹੜੇ ਤੁਹਾਡੇ ਦਿੱਤੇ ਹੋਏ ਆ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਪੱਧਰ ਇਹਨਾਂ ਨੇ ਦਸਵੀਂ ਦਾ ਲਿਖਿਆ, ਪਰ ਆਪਾਂ ਹਾਈ ਲੈਵਲ ਪੱਧਰ ਤੱਕ ਹੀ ਤੁਹਾਨੂੰ ਕਰਵਾਵਾਂਗੇ ਸਾਰੀ ਦੀ ਸਾਰੀ ਗ੍ਰਾਮਰ। ਇਸ ਤੋਂ ਇਲਾਵਾ ਜਿਹੜੇ ਉੱਪਰਲੇ ਟੌਪਿਕ ਹੈ ਇਹ ਵੀ ਤੁਹਾਨੂੰ ਕੰਪਲੀਟ ਕਰਵਾਏ ਜਾਣਗੇ M S W study YouTube channel ਦੇ ਉੱਪਰ। ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਾਂ ਇੱਕ ਗਰੁੱਪ ਬਣਾਉਣ ਜਾ ਰਹੇ ਹਾਂ। ਆਪਣਾ ਨੰਬਰ ਹੈ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਇਸ ਨੰਬਰ ਤੇ ਤੁਸੀਂ ਮੈਸੇਜ ਕਰਨਾ ਉਨਾਹਠ ਚੁਰਾਨਵੇਂ ਲਿਖ ਕੇ, ਪੇਪਰ A ਲਿਖ ਕੇ, ਉਨਾਹਠ ਚੁਰਾਨਵੇਂ ਲਿਖ ਕੇ ਤੇ ਪੇਪਰ A ਲਿਖ ਕੇ ਤੁਹਾਡਾ ਇੱਕ ਗਰੁੱਪ ਬਣਾ ਲਿਆ ਜਾਊਗਾ, ਜਿਹਦੇ ਵਿੱਚ ਤੁਹਾਨੂੰ ਸ਼ਾਮਲ ਕਰ ਲਿਆ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਡੇਲੀ ਇਹਨਾਂ ਕਲਾਸਾਂ ਦੇ ਜਿਹੜੇ ਲਿੰਕ ਆ ਜਾਇਆ ਕਰਨਗੇ। ਹੁਣ ਮੈਂ ਤੁਹਾਨੂੰ ਬਾਰ-ਬਾਰ ਇੱਕ ਫਿਰ ਗੱਲ ਕਹਿ ਰਿਹਾ ਵੀ ਜਿਹੜੀ ਗੱਲ ਮੈਂ ਤੁਹਾਨੂੰ ਇੱਥੇ ਦੱਸੀ, ਦੇਖੋ, YouTube ਤੇ ਉੱਪਰ ਅਨੇਕਾਂ ਹੀ ਚੈਨਲ ਮਿਲ ਜਾਣਗੇ ਤੁਹਾਨੂੰ, ਅਨੇਕਾਂ ਹੀ ਸੋਰਸ ਮਿਲ ਜਾਣਗੇ, ਤਿਆਰੀ ਜਿੱਥੋਂ ਮਰਜ਼ੀ ਕਰ ਸਕਦੇ ਹੋ। ਪਰ ਸਾਡੇ ਕੋਲੋਂ M S W ਤੋਂ ਤਿਆਰੀ ਕਰਨ ਦੇ ਲਈ ਕਿਉਂ ਮੈਂ ਤੁਹਾਨੂੰ ਕਹਿ ਰਿਹਾ ਆ, ਇੱਕ ਵਾਰੀ ਵੀਡੀਓ ਜ਼ਰੂਰ ਦੇਖਿਓ, ਆਪਣੇ ਚੈਨਲ ਤੇ ਪਈ ਆ। ਇਸ ਵੀਡੀਓ ਦਾ ਲਿੰਕ ਮੈਂ ਕਮੈਂਟ ਬਾਕਸ ਦੇ ਵਿੱਚ ਉੱਪਰ ਪਿੰਨ ਕੀਤਾ, ਬਲੂ ਜਿਹਾ ਲਿੰਕ ਆ, ਉਹ ਤੇ ਕਲਿੱਕ ਕਰ ਲਿਓ, ਜਾਂ ਫਿਰ ਤੁਸੀਂ ਇਸ ਵੀਡੀਓ ਦਾ ਲਿੰਕ ਤੁਸੀਂ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜੂਗਾ, ਜਾਂ ਤੁਸੀਂ ਮੈਨੂੰ WhatsApp ਤੇ ਜਦੋਂ ਅਟੈਚ ਕਰੋਗੇ ਤੁਹਾਨੂੰ ਉੱਥੇ ਵੀ ਇਸ ਵੀਡੀਓ ਦਾ ਲਿੰਕ ਮਿਲ ਜੂਗਾ। ਤੁਸੀਂ ਇਹ ਵੀਡੀਓ ਫੁੱਲ ਦੇਖ ਲਿਓ, ਇੱਕ ਸਾਲ ਪਹਿਲਾਂ ਵੀਡੀਓ ਪਾਈ ਹੋਈ ਹੈ, ਠੀਕ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਸਾਰਾ ਹੀ ਜਿਹੜਾ ਫੁੱਲ ਪ੍ਰੋਸੈਸ ਦੇਖ ਸਕਦੇ ਹੋ ਵੀ ਅੱਸੀ ਦੇ ਅੱਸੀ ਦੇ ਲਗਭਗ ਕੁਐਸਚਨ ਆਪਣੇ ਕਰਵਾਏ ਹੋਏ ਚੋਂ ਆਏ ਸੀ, ਤੇ ਹੁਣ ਆਪਾਂ ਉਹੀ ਸਿਲੇਬਸ ਹੀ ਕਰਵਾਉਣਾ ਹੈ ਜਿਹਦੇ ਵਿੱਚੋਂ ਅੱਸੀ ਕੁਐਸਚਨ ਆਏ ਸੀ। ਸੋ ਜੁੜ ਜਾਓ ਜਲਦੀ ਜਲਦੀ ਚੈਨਲ ਦੇ ਨਾਲ। ਪੇਪਰ ਲਗਭਗ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਹੋਊਗਾ ਤੁਹਾਡਾ ਦੁਬਾਰਾ, ਇੱਕ ਪੁਆਇੰਟ ਹੀ ਜਿਹੜਾ ਚਾਂਸ ਹੈਗੇ ਆ ਕਿ ਪੇਪਰ ਦੁਬਾਰਾ ਨਹੀਂ ਹੋਣਾ, ਤੇ ਇਸ ਲਈ ਆਪਣੀ ਤਿਆਰੀ ਨਾਲ ਜੁੜੋ। ਸੋ ਇਨਫੋਰਮੇਸ਼ਨ ਸੀ, ਵਧੀਆ ਲੱਗੀ ਤਾਂ ਇੱਕ ਵਾਰੀ ਸਾਰੇ ਨੇ ਲਾਈਕ ਕਰੋ, ਦੱਬ ਕੇ ਸ਼ੇਅਰ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।